ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ ਜੀ। ਅੱਜ ਮੈਂ ਬਣਾ ਰਹੀ ਸੀ ਮੂੰਗ ਦੀ ਦਾਲ ਤੇ ਚਨੇ ਦੀ ਦਾਲ ਦਾ ਚਿੱਲਾ, ਤੇ ਮੈਂ ਕਿਹਾ ਤੁਹਾਡੇ ਨਾਲ ਵੀ ਸ਼ੇਅਰ ਕਰਾਂ। ਤੇ ਇਹ ਬਹੁਤ ਖਾਣ ਨੂੰ ਵੀ ਹੈਲਦੀ ਹੁੰਦਾ ਆ। ਇਹ 2-4 ਘੰਟੇ ਮੈਂ ਇਹਨੂੰ ਪਾਣੀ 'ਚ ਸੋਕ ਕਰ ਲਿਆ ਆ। ਹੁਣ ਮੈਂ ਇਹਨੂੰ ਮਿਕਸੀ ਦੇ ਔਜ਼ਾਰ ਵਿੱਚ ਇਹਨੂੰ ਪੀਸੂੰਗੀ। ਮਿਕਸੀ 'ਚ ਮੈਂ ਗ੍ਰਾਈਂਡ ਕਰ ਲਿਆ। ਦੇਖੋ, ਚੰਗੀ ਤਰ੍ਹਾਂ ਸਮੂਥ ਬਣ ਗਿਆ ਪੇਸਟ। ਹੁਣ ਇਹਦੇ ਵਿੱਚ ਵੈਜੀਟੇਬਲ ਤੁਸੀਂ ਜਿਹੜੀ ਮਰਜ਼ੀ ਪਾ ਸਕਦੇ ਆ। ਮੈਂ ਪਿਆਜ਼ ਤੇ ਟਮਾਟਰ ਤੇ ਆ ਮਸਾਲੇ ਇਹਦੇ ਵਿੱਚ ਪਾਵਾਂਗੇ। ਪਿਆਜ਼ ਤੇ ਟਮਾਟਰ ਤੇ ਮਸਾਲੇ ਮੈਂ ਵਿੱਚ ਪਾ ਲਏ ਆ ਤੇ ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਇੱਦਾਂ ਫੈਂਟ ਲਾਂਗੇ। ਬੈਟਰ ਬਿਲਕੁਲ ਤਿਆਰ ਆ। ਆਪਾਂ ਹੁਣ ਇੱਥੇ ਤਵੇ ਦੇ ਉੱਪਰ ਪਾਵਾਂਗੇ। ਬਸ ਪਾ ਕੇ ਇਹਨੂੰ ਇੱਦਾਂ ਚਲਾ ਦੇਣਾ। ਬਣਦਾ ਪਿਆ ਆ। ਹੁਣ ਇਹਨੂੰ ਆਪਾਂ ਪਲਟਾ ਦੇਵਾਂਗੇ। ਦੇਖੋ, ਮੈਂ ਪਾਸਾ ਪਲਟਤਾ। ਦੇਖੋ, ਕਿੰਨਾ ਸੋਹਣਾ ਤਿਆਰ ਹੁੰਦਾ ਪਿਆ ਹੈ। ਬਿਲਕੁਲ ਤਿਆਰ ਹੋ ਗਿਆ। ਹੁਣ ਇਹਨੂੰ ਦਹੀਂ ਨਾਲ, ਚਟਣੀ ਨਾਲ ਖਾਓ, ਹੈਲਦੀ ਬਿਲਕੁਲ।